ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ ਰੋਹੀਆਂ ਦੇ ਫੁੱਲ, ਭਾਗ 23 ਤੇ ਆਖਰੀ। ਇਸ ਨੂੰ ਲਿਖਿਆ ਕਿਰਨਦੀਪ ਕੌਰ ਨੇ। ਰੂਹੀ ਆਪਣੀ ਗੱਲ ਸੁਣਾਉਂਦਿਆਂ ਰੋ ਪਈ, ਪਰ ਰੋਮੀ ਨੇ ਹੌਸਲਾ ਦਿੱਤਾ। ਰੂਹੀ ਨੇ ਅੱਗੇ ਦੱਸਿਆ, ਸੁਨੀਤਾ ਤੇ ਆਨੰਦ ਦੇ ਸਬੰਧ ਇੰਨੇ ਬਣ ਗਏ ਕਿ ਦੋਵਾਂ ਨੇ ਘਰਦਿਆਂ ਤੋਂ ਚੋਰੀ ਵਿਆਹ ਕਰਵਾ ਲਿਆ। ਜਦੋਂ ਉਹ ਘਰ ਆਏ ਤਾਂ ਪੂਨਮ ਮਾਸੀ ਦੇ ਹੱਥੋਂ ਥਾਲੀ ਸੁੱਟ ਗਈ। ਆਪਣੀ ਭੈਣ ਨੂੰ ਸੌਂਕਣ ਬਣ ਕੇ ਆਈ ਵੇਖ ਉਹ ਦੰਗ ਰਹਿ ਗਈ। ਜਦੋਂ ਮੈਂ ਪੈਦਾ ਹੋਣ ਵਾਲੀ ਸੀ, ਮਾਂ ਨੂੰ ਹਸਪਤਾਲ ਭਰਤੀ ਕਰਵਾਇਆ। ਮੇਰੇ ਜਨਮ ਤੋਂ ਤੁਰੰਤ ਬਾਅਦ ਇਨਫੈਕਸ਼ਨ ਫੈਲਣ ਕਾਰਨ ਮੇਰੀ ਮਾਂ ਮਰ ਗਈ। ਉਸੇ ਦਿਨ ਮੇਰੇ ਪਾਪਾ ਆਨੰਦ ਦੀ ਵੀ ਕਾਰ ਐਕਸੀਡੈਂਟ ਵਿੱਚ ਮੌਤ ਹੋ ਗਈ। ਲੋਕਾਂ ਨੇ ਮੈਨੂੰ ਅਭਾਗਣ ਕਿਹਾ, ਪਰ ਮੇਰੀ ਮਾਸੀ ਨੇ ਹੀ ਮੈਨੂੰ ਮਾਂ-ਬਾਪ ਵਾਲਾ ਪਿਆਰ ਦਿੱਤਾ। ਮੈਂ ਫੈਸਲਾ ਕੀਤਾ ਕਿ ਹੁਣ ਮਾਸੀ ਨੂੰ ਕੋਈ ਦੁੱਖ ਨਹੀਂ ਦੇਣਾ, ਇਸ ਲਈ ਮੈਂ ਮੋਗੇ ਜੌਬ ਕਰਨ ਲੱਗੀ। ਰੋਮੀ: ਰੂਹੀ, ਮੈਨੂੰ ਨਹੀਂ ਪਤਾ ਕਿ ਤੂੰ ਇੰਨੇ ਗਮਾਂ ਵਿੱਚੋਂ ਲੰਘੀ ਹੈਂ। ਤੂੰ ਮੇਰੇ ਲਈ ਇੱਕ ਫਰਿਸ਼ਤਾ ਬਣ ਕੇ ਆਈ ਹੈਂ। ਰੋਮੀ ਦੀ ਦਵਾਈ ਦਾ ਸਮਾਂ ਹੋ ਗਿਆ ਸੀ। ਰੂਹੀ ਨੇ ਰੋਮੀ ਦੀ ਪੱਟੀ ਬਦਲੀ। ਬਲਵੀਰੋ ਨੂੰ ਰੂਹੀ ਬਹੁਤ ਚੰਗੀ ਲੱਗੀ। ਰੋਮੀ ਨੂੰ ਅੱਜ ਆਪਣੀਆਂ ਗਲਤੀਆਂ ਤੇ ਪਛਤਾਵਾ ਹੋ ਰਿਹਾ ਸੀ। ਚੰਨੀ ਨੇ ਹਰ ਰੋਜ਼ ਕਲੇਸ਼ ਕਰਨਾ ਸ਼ੁਰੂ ਕਰ ਦਿੱਤਾ ਕਿ ਮੈਨੂੰ ਬਾਹਰ ਭੇਜੋ। ਬਲਵੀਰੋ ਨੇ ਕਿਹਾ ਕਿ ਸਾਡੇ ਕੋਲ ਪੈਸੇ ਨਹੀਂ ਹਨ। ਰੋਮੀ ਨੇ ਗੁੱਸੇ ਵਿੱਚ ਕਿਹਾ, ਚੰਨੀ, ਤੂੰ ਵਿੱਕੀ ਤੋਂ ਪੈਸੇ ਲੈ ਸਕਦੀ ਹੈਂ। ਚੰਨੀ ਹੈਰਾਨ ਰਹਿ ਗਈ ਕਿ ਰੋਮੀ ਨੂੰ ਵਿੱਕੀ ਬਾਰੇ ਕਿਵੇਂ ਪਤਾ ਲੱਗਿਆ। ਰੂਹੀ ਨੇ ਪੁੱਛਿਆ, ਰੋਮੀ ਜੀ, ਤੁਸੀਂ ਮੇਰੇ ਅਕਾਊਂਟ ਵਿੱਚੋਂ ਪੈਸੇ ਕਿਵੇਂ ਜਮ੍ਹਾਂ ਕਰਵਾਏ? ਰੋਮੀ ਨੇ ਕਿਹਾ, ਰੱਬ ਨੇ ਉਹ ਪੈਸੇ ਬਚਾ ਲਏ, ਉਹਨਾਂ ਨੇ ਹੀ ਮੇਰੀ ਜਾਨ ਬਚਾਈ ਹੈ। ਬਲਵੀਰੋ ਨੇ ਰੋਮੀ ਨੂੰ ਦੱਸਿਆ ਕਿ ਉਸ ਦੇ ਇਲਾਜ ਲਈ ਜਸਪ੍ਰੀਤ ਤੇ ਰੂਹੀ ਨੇ ਪੈਸੇ ਦਿੱਤੇ ਹਨ। ਰੋਮੀ ਨੇ ਰੂਹੀ ਦੇ ਅਕਾਊਂਟ ਵਿੱਚੋਂ ਪੈਸੇ ਕਢਵਾ ਕੇ ਜਸਪ੍ਰੀਤ ਨੂੰ ਵਾਪਸ ਕਰ ਦਿੱਤੇ। ਚੰਨੀ ਨੇ ਫੈਸਲਾ ਕੀਤਾ ਕਿ ਉਹ ਰੋਮੀ ਨੂੰ ਤਲਾਕ ਦੇ ਦੇਵੇਗੀ, ਪਰ ਫਿਰ ਸੋਚਿਆ ਕਿ ਇਸ ਨਾਲ ਕੁਝ ਨਹੀਂ ਬਣਨਾ, ਰੋਮੀ ਦੀ ਅਕਲ ਟਿਕਾਣੇ ਲਾਉਣੀ ਹੀ ਪੈਣੀ ਹੈ। ਸਾਰੇ ਜਣੇ ਟੂਰ ਤੋਂ ਵਾਪਸ ਆ ਗਏ ਸੀ। ਬਲਜਿੰਦਰ ਤੇ ਜਸਪ੍ਰੀਤ ਬਹੁਤ ਖੁਸ਼ ਸੀ। ਜਸਪ੍ਰੀਤ ਨੇ ਫੈਸਲਾ ਕੀਤਾ ਉਹ ਘਰ ਵਿਆਹ ਦੀ ਗੱਲ ਜ਼ਰੂਰ ਕਰੇਗੀ। ਬਲਜਿੰਦਰ ਹੁਣ ਜਸਪ੍ਰੀਤ ਨੂੰ ਛੱਡਣਾ ਨਹੀਂ ਸੀ ਚਾਹੁੰਦਾ। ਜਸਪ੍ਰੀਤ ਨੇ ਆਪਣੀ ਮੰਮੀ ਪ੍ਰੀਤੀ ਨੂੰ ਫੋਨ ਕਰਕੇ ਕਿਹਾ, ਮੰਮੀ ਜੀ, ਇਸ ਵਾਰ ਤੁਹਾਡੇ ਤੋਂ ਬੜੀ ਉਮੀਦ ਨਾਲ ਕੁਝ ਮੰਗਣਾ ਹੈ, ਮਨ੍ਹਾ ਨਾ ਕਰਿਓ। ਪ੍ਰੀਤੀ: ਪੁੱਤ, ਤੂੰ ਜੋ ਵੀ ਕਹੇਂਗੀ ਮਨਜ਼ੂਰ ਹੈ। ਹਸਪਤਾਲ ਵਿੱਚ ਇੱਕ ਕੁੜੀ ਤਾਨੀਆ ਬਲਜਿੰਦਰ ਨੂੰ ਪਾਉਣ ਲਈ ਪਾਗਲ ਸੀ। ਉਸਨੇ ਜਸਪ੍ਰੀਤ ਤੇ ਬਲਜਿੰਦਰ ਵਿਚਕਾਰ ਗਲਤਫਹਿਮੀ ਪੈਦਾ ਕਰਨ ਦੀ ਸਾਜ਼ਿਸ਼ ਰਚੀ। ਤਾਨੀਆ ਨੇ ਬਲਜਿੰਦਰ ਦੀ ਮਾਂ ਨੂੰ ਕਿਹਾ, ਆਂਟੀ ਜੀ, ਜਸਪ੍ਰੀਤ ਪਹਿਲਾਂ ਤੋਂ ਵਿਆਹੀ ਹੋਈ ਸੀ।
ਤੇ ਉਹ ਬਹੁਤ ਲਾਲਚੀ ਹੈ। ਆਂਟੀ ਜੀ ਗੱਲਾਂ ਵਿੱਚ ਆ ਗਏ। ਤਾਨੀਆ ਨੇ ਨੂਰ ਨਾਲ ਇੱਕ ਨਵਾਂ ਮੁੰਡਾ, ਪਵਨ, ਲਗਾ ਦਿੱਤਾ ਤਾਂ ਜੋ ਉਹਨਾਂ ਨੂੰ ਗਲਤ ਸਾਬਤ ਕੀਤਾ ਜਾ ਸਕੇ। ਸ਼ਾਮ ਨੂੰ ਬਲਜਿੰਦਰ ਨੇ ਸਭ ਲਈ ਸਰਪ੍ਰਾਈਜ਼ ਰੱਖਿਆ। ਉਸਨੇ ਇੱਕ ਰਿੰਗ ਕੱਢੀ ਤੇ ਜਸਪ੍ਰੀਤ ਨੂੰ ਕਿਹਾ, "ਜਸਪ੍ਰੀਤ ਜੀ, ਮੈਂ ਤੁਹਾਨੂੰ ਬਹੁਤ ਪਿਆਰ ਕਰਦਾ ਹਾਂ। ਕੀ ਤੁਸੀਂ ਮੈਨੂੰ ਆਪਣੇ ਕਾਬਲ ਸਮਝਦੇ ਹੋ?" ਜਸਪ੍ਰੀਤ ਨੇ ਹੱਸਦਿਆਂ ਹਾਂ ਕਰ ਦਿੱਤੀ। ਰੋਮੀ ਦੇ ਘਰ ਚੰਨੀ ਦੀ ਭੂਆ ਆਈ ਤੇ ਬਲਬੀਰੋ ਨੂੰ ਭੜਕਾਉਣ ਲੱਗੀ। ਬਲਬੀਰੋ ਫਿਰ ਲਾਲਚ ਵਿੱਚ ਆ ਗਈ ਕਿ ਚੰਨੀ ਨੂੰ ਬਾਹਰ ਭੇਜਣਾ ਹੀ ਪਵੇਗਾ। ਉਸਨੇ ਰੂਹੀ ਨੂੰ ਰੋਕਿਆ ਤੇ ਚੰਨੀ ਨੂੰ ਰੋਮੀ ਦਾ ਸਹਾਰਾ ਬਣਨ ਲਈ ਕਿਹਾ। ਚੰਨੀ ਨੇ ਰੋਮੀ ਨੂੰ ਸਹਾਰਾ ਦਿੱਤਾ ਤੇ ਬੋਲੀ, "ਰੋਮੀ ਜੀ, ਹੁਣ ਤੁਸੀਂ ਜਲਦੀ ਠੀਕ ਹੋ ਜਾਓ ਤਾਂ ਜੋ ਤੁਸੀਂ ਕੈਨੇਡਾ ਆ ਸਕੋ ਮੇਰੇ ਕੋਲ।" ਰੋਮੀ ਹੈਰਾਨ ਹੋ ਕੇ ਬੋਲਿਆ, "ਪਰ ਆਪਣੇ ਕੋਲ ਤਾਂ ਪੈਸੇ ਹੀ ਨਹੀਂ, ਤੂੰ ਕਿਵੇਂ ਜਾਏਂਗੀ ਬਾਹਰ?" ਚੰਨੀ: "ਇਹ ਸਭ ਗੱਲਾਂ ਤੁਸੀਂ ਮੰਮੀ ਨਾਲ ਕਰਿਓ। ਬੰਦਾ ਆਪਣੀਆਂ ਕਈ ਆਦਤਾਂ ਸੁਧਾਰ ਜ਼ਰੂਰ ਲੈਂਦਾ ਹੈ, ਪਰ ਛੱਡਦਾ ਨਹੀਂ।" ਬਲਬੀਰੋ ਨੇ ਲਾਲਚ ਦਾ ਪੱਲਾ ਫੇਰ ਫੜ ਲਿਆ। ਚੰਨੀ ਉਸ ਦੇ ਕੋਲ ਸੁਪਨਿਆਂ ਦੇ ਮਹਿਲ ਬਣਾਉਂਦੀ ਰਹਿੰਦੀ, "ਮਾਂ ਜੀ, ਜੇ ਮੈਂ ਬਾਹਰ ਚਲੀ ਗਈ, ਤੁਹਾਨੂੰ ਤਾਂ ਸੋਨੇ ਵਿੱਚ ਹੀ ਤੋਲ ਦੇਣਾ ਹੈ।" ਇਹ ਗੱਲਾਂ ਬਲਬੀਰੋ ਦੇ ਮਨ ਵਿੱਚ ਘਰ ਕਰ ਗਈਆਂ ਤੇ ਉਹ ਸੋਚਣ ਲੱਗੀ, "ਚੱਲ ਕੋਈ ਨਾ, ਤੇਜੇ ਕੋਲ ਤਾਂ 4 ਕਿੱਲੇ ਹਨ, ਪਰ ਸਾਡੇ ਕੋਲ ਤਾਂ ਫਿਰ ਵੀ 7-8 ਕਿੱਲੇ ਹੈਗੇ ਆ। ਇੱਕ ਕਿੱਲਾ ਗਹਿਣੇ ਕਰ ਦਿੰਦੇ ਆਂ, ਫੇਰ ਕੀ ਹੁੰਦਾ, ਬਥੇਰਾ ਕੁਝ ਦਿੱਤਾ ਹੈ ਰੱਬ ਨੇ।" ਜਸਪ੍ਰੀਤ ਅੱਜ ਬਹੁਤ ਖੁਸ਼ ਸੀ, ਹੁੰਦੀ ਵੀ ਕਿਉਂ ਨਾ, ਆਪਣੇ ਘਰ ਬਲਜਿੰਦਰ ਬਾਰੇ ਗੱਲ ਕਰਨ ਜੋ ਜਾਣਾ ਸੀ। ਜਸਪ੍ਰੀਤ ਦੇ ਪਾਪਾ ਅੱਡੇ ਤੋਂ ਉਸਨੂੰ ਲੈ ਗਏ। ਆਪਣੀ ਧੀ ਨੂੰ ਖੁਸ਼ ਵੇਖ ਕੇ ਸਾਰਿਆਂ ਦੇ ਚਿਹਰੇ ਖਿੜ ਗਏ। ਸ਼ਾਮ ਹੋਈ ਤਾਂ ਰੋਟੀ ਟੁੱਕ ਕਰਕੇ ਸਾਰੇ ਇੱਕ ਪਾਸੇ ਬੈਠ ਗਏ। ਪ੍ਰੀਤੀ ਆਪਣੀ ਧੀ ਨੂੰ ਪੁੱਛਣ ਲੱਗੀ, "ਤੂੰ ਕੀ ਗੱਲ ਕਰਨੀ ਸੀ ਜਸਪ੍ਰੀਤ? ਛੇਤੀ ਦੱਸ, ਮੈਂ ਤੇਰੀ ਗੱਲ ਸੁਣਨ ਲਈ ਬਹੁਤ ਉਤਾਵਲੀ ਹਾਂ।" ਜਸਪ੍ਰੀਤ ਨੇ ਪਹਿਲਾਂ ਵਾਅਦਾ ਲਿਆ ਕਿ ਤੁਸੀਂ ਮੇਰੀ ਗੱਲ ਜ਼ਰੂਰ ਮੰਨੋਗੇ। ਪ੍ਰੀਤੀ ਨੇ ਆਪਣੀ ਧੀ ਦੀ ਖੁਸ਼ੀ ਲਈ ਸ਼ਰਤ ਮੰਨ ਲਈ। ਜਦੋਂ ਸੰਗਦਿਆਂ ਹੋਇਆਂ ਜਸਪ੍ਰੀਤ ਨੇ ਬਲਜਿੰਦਰ ਬਾਰੇ ਦੱਸਿਆ ਕਿ ਮੈਂ ਉਹਨੂੰ ਬਹੁਤ ਪਿਆਰ ਕਰਦੀ ਆਂ ਤੇ ਅਸੀਂ ਤੁਹਾਡਾ ਅਸ਼ੀਰਵਾਦ ਚਾਹੁੰਦੇ ਹਾਂ। ਪ੍ਰੀਤੀ: ਇਸ ਤੋਂ ਵੱਡੀ ਹੋਰ ਕਿਹੜੀ ਖੁਸ਼ੀ ਹੋ ਸਕਦੀ ਹੈ ਜਸਪ੍ਰੀਤ? ਤੂੰ ਛੇਤੀ ਦੱਸ ਪੁੱਤ ਕਿ ਇਹ ਬਲਜਿੰਦਰ ਉਹੀ ਮੁੰਡਾ ਹੈ ਜਿਹੜਾ ਅੰਜਲੀ ਦੇ ਵਿਆਹ 'ਤੇ ਆਇਆ ਸੀ? ਜਸਪ੍ਰੀਤ: ਹਾਂਜੀ ਮੰਮੀ, ਉਹੀ ਮੁੰਡਾ ਹੈ। ਤੁਸੀਂ ਪਾਪਾ ਨਾਲ ਗੱਲ ਕਰਕੇ ਸਾਡੇ ਵਿਆਹ ਦੀ ਗੱਲ ਕਰ ਲਵੋ। ਵੀਰਪਾਲ: ਜਸਪ੍ਰੀਤ, ਇਹ ਕਿਤੇ ਉਹੀ ਮੁੰਡਾ ਤਾਂ ਨਹੀਂ ਜਿਸ ਨੂੰ ਤੂੰ ਪਿਆਰ ਕਰਦੀ ਸੀ ਕਾਲਜ ਸਮੇਂ? ਜਸਪ੍ਰੀਤ: ਬਿਲਕੁਲ ਮੰਮੀ ਜੀ, ਕਿਸਮਤ ਹੀ ਚੰਗੀ ਹੈ ਮੇਰੀ ਜੋ ਉਸਨੇ ਮੇਰੇ ਵਿਆਹ ਤੋਂ ਬਾਅਦ ਵੀ ਵਿਆਹ ਨਹੀਂ ਕਰਵਾਇਆ ਤੇ ਹੁਣ ਉਹ ਮੇਰੇ ਨਾਲ ਹੀ ਨੌਕਰੀ ਕਰਦਾ ਹੈ।
ਬੱਸ ਮੰਮੀ ਜੀ, ਮੇਰੀ ਇਹ ਖੁਸ਼ੀ ਮੇਰੀ ਝੋਲੀ ਪਾ ਦਿਓ। ਪ੍ਰੀਤੀ ਨੇ ਵਾਅਦਾ ਪੂਰਾ ਕੀਤਾ ਤੇ ਕਿਹਾ, ਤੇਰੇ ਪਾਪਾ ਨਾਲ ਗੱਲ ਕਰਾਂਗੀ ਮੈਂ ਅੱਜ ਹੀ, ਤੂੰ ਚਿੰਤਾ ਨਾ ਕਰ। ਵੀਰਪਾਲ ਨੂੰ ਇਹ ਗੱਲ ਪਤਾ ਸੀ ਕਿ ਬਲਜਿੰਦਰ ਤੇ ਸਾਡੀ ਜਾਤ ਨਹੀਂ ਮਿਲਦੀ, ਪਰ ਉਹ ਸਾਰਿਆਂ ਵਿੱਚ ਇਹ ਗੱਲ ਦੱਸ ਕੇ ਜਸਪ੍ਰੀਤ ਦਾ ਦਿਲ ਨਹੀਂ ਸੀ ਤੋੜਨਾ ਚਾਹੁੰਦੀ। ਨਿਰਮਲ ਤੇ ਕੁਲਦੀਪ ਰੋਟੀ ਖਾ ਕੇ ਵਿਹਲੇ ਹੋਏ ਤਾਂ ਵੀਰਪਾਲ ਨੇ ਗੱਲ ਤੋਰੀ ਕਿ ਆਪਣੀ ਜਸਪ੍ਰੀਤ ਨੂੰ ਇੱਕ ਮੁੰਡਾ ਪਸੰਦ ਹੈ। ਨਿਰਮਲ ਨੇ ਪੁੱਛਿਆ, ਹਾਂ ਬਈ ਜਸਪ੍ਰੀਤ ਪੁੱਤ, ਮੁੰਡੇ ਦਾ ਗੋਤ ਕੀ ਹੈ? ਗੋਤ ਦੇ ਨਾਂ ਤੋਂ ਜਸਪ੍ਰੀਤ ਚੁੱਪ ਕਰ ਗਈ। ਕੁਲਦੀਪ ਨੇ ਦੁਬਾਰਾ ਪੁੱਛਿਆ ਤਾਂ ਜਸਪ੍ਰੀਤ ਕੋਈ ਉੱਤਰ ਨਾ ਦੇ ਸਕੀ। ਕੁਲਦੀਪ ਬੋਲਿਆ, ਪੁੱਤ ਤੂੰ ਇੰਜ ਕਰ, ਮੁੰਡੇ ਦਾ ਨੰਬਰ ਦੇ ਦੇ, ਮੈਂ ਆਪ ਗੱਲ ਕਰਾਂਗਾ। ਬੱਸ ਗੋਤ ਹੀ ਵੇਖਣਾ ਹੈ ਕਿ ਮਿਲਦਾ ਨਾ ਹੋਵੇ, ਹੋਰ ਬਾਕੀ ਸਭ ਚੱਲ ਜਾਵੇਗਾ। ਜਸਪ੍ਰੀਤ ਇੱਕਦਮ ਬੋਲੀ, ਆਪਣੀ ਜਾਤ ਤੋਂ ਬਿਨਾਂ ਹੋਰ ਜਾਤ ਦਾ ਮੁੰਡਾ ਵੀ ਚੱਲ ਜਾਵੇਗਾ? ਨਿਰਮਲ, ਕੀ ਮਤਲਬ ਪੁੱਤ? ਜਸਪ੍ਰੀਤ ਦੀਆਂ ਅੱਖਾਂ ਭਰ ਆਈਆਂ ਤੇ ਰੋਂਦਿਆਂ ਹੀ ਉਸਨੇ ਕਿਹਾ, ਪਾਪਾ, ਆਪਣੀ ਹੀ ਜਾਤ ਪਾਤ ਦਾ ਸੀ ਰੋਮੀ, ਪਰ ਫੇਰ ਉਸਨੇ ਮੈਨੂੰ ਸੁੱਖ ਕਿਉਂ ਨਾ ਦਿੱਤਾ? ਮੇਰੀ ਜ਼ਿੰਦਗੀ ਰੋਲ ਕੇ ਰੱਖ ਦਿੱਤੀ ਉਸ ਆਦਮੀ ਨੇ। ਤੁਸੀਂ ਨਹੀਂ ਜਾਣਦੇ, ਵਿਆਹ ਤੋਂ ਕੁਝ ਮਹੀਨਿਆਂ ਵਿੱਚ ਹੋਏ ਤਲਾਕ ਨੂੰ ਮੈਂ ਲੋਕਾਂ ਸਾਹਮਣੇ ਕਿਵੇਂ ਝੱਲਿਆ ਹੈ। ਨਿਰਮਲ, ਪੁੱਤ ਸਾਨੂੰ ਪਤਾ ਹੈ ਤੇਰੇ ਹਾਲਾਤਾਂ ਦਾ, ਪਰ ਤੂੰ ਰੋ ਨਾ, ਸਿੱਧਾ ਦੱਸ ਮੁੰਡਾ ਕਿਸ ਜਾਤ ਦਾ ਹੈ? ਜਸਪ੍ਰੀਤ, ਪਾਪਾ ਜੀ, ਰਿਸ਼ਤਾ ਨਿਭਾਉਣ ਵਾਲਿਆਂ ਦੀ ਕਦੇ ਜਾਤ ਨਹੀਂ ਪੁੱਛੀ ਜਾਂਦੀ। ਇਸ ਜਾਤ ਪਾਤ ਦੇ ਚੱਕਰ ਨੇ ਪਤਾ ਨਹੀਂ ਕਿੰਨੀਆਂ ਜ਼ਿੰਦਗੀਆਂ ਖਰਾਬ ਕਰ ਦਿੱਤੀਆਂ। ਤੁਸੀਂ ਦੇਖਿਆ ਹੈ ਵੱਡੇ ਪਾਪਾ ਦੀ ਚੱਕੀ 'ਤੇ ਕਿੰਨਾ ਵਿਤਕਰਾ ਹੁੰਦਾ ਹੈ। ਜਦੋਂ ਕੋਈ ਅਮੀਰ ਆਉਂਦਾ ਹੈ ਤਾਂ ਮਿੰਟਾਂ ਵਿੱਚ ਕੰਮ ਹੋ ਜਾਂਦਾ, ਪਰ ਗਰੀਬ ਨੂੰ ਖੁਦ ਗੱਟਾ ਚੱਕਣਾ ਪੈਂਦਾ ਹੈ। ਕਿਉਂ ਪਾਪਾ ਜੀ, ਇਹ ਵਿਤਕਰਾ ਕਿਉਂ? ਗੁਰੂ ਨਾਨਕ ਦੇਵ ਜੀ ਨੇ ਸਭ ਨੂੰ ਮਿਲ ਕੇ ਰਹਿਣ ਦਾ ਉਪਦੇਸ਼ ਦਿੱਤਾ, ਪਰ ਕੀ ਆਪਾਂ ਉਹਨਾਂ ਦੇ ਸਿਧਾਂਤਾਂ 'ਤੇ ਖਰੇ ਉਤਰਦੇ ਹਾਂ? ਜੇ ਕੋਈ ਕੁੜੀ ਦੂਜੀ ਜਾਤ ਵਿੱਚ ਵਿਆਹ ਕਰਵਾ ਲਵੇ ਤਾਂ ਲੋਕ ਸੌ-ਸੌ ਗੱਲਾਂ ਕਰਦੇ ਹਨ। ਵੀਰਪਾਲ, ਜਸਪ੍ਰੀਤ ਪੁੱਤ, ਬੁਝਾਰਤਾਂ ਨਾ ਪਾ ਤੇ ਸਿੱਧਾ ਦੱਸ, ਮੁੰਡਾ ਕਿਹਨਾਂ ਦਾ ਹੈ? ਉੱਧਰ ਜਦੋਂ ਬਲਬੀਰੋ ਨੇ ਪਵਨ ਨੂੰ ਕਿਹਾ ਕਿ ਹੁਣ ਰੋਮੀ ਦੀ ਦੇਖਭਾਲ ਚੰਨੀ ਕਰਿਆ ਕਰੇਗੀ, ਤੂੰ ਆਪਣੇ ਘਰ ਜਾ ਪੁੱਤ। ਪਵਨ ਨਾ ਚਾਹੁੰਦਿਆਂ ਵੀ ਮੋਗੇ ਉਸ ਘਰ ਵਿੱਚ ਚਲੀ ਗਈ ਜੋ ਰੋਮੀ ਨੇ ਦਿੱਤਾ ਸੀ। ਰੋਮੀ ਉਦਾਸ ਹੋ ਗਿਆ। ਚੰਨੀ ਸਾਰਾ ਦਿਨ ਫੋਨ ਵਿੱਚ ਮਸਤ ਰਹਿੰਦੀ। ਰੋਮੀ ਦੀ ਦਵਾਈ ਵੱਲ ਉਸਦਾ ਕੋਈ ਧਿਆਨ ਨਹੀਂ ਸੀ। ਬਲਬੀਰੋ ਮੱਘਰ ਨੂੰ ਕਹਿ ਰਹੀ ਸੀ ਕਿ ਆਪਾਂ ਚੰਨੀ ਨੂੰ ਬਾਹਰ ਭੇਜ ਦੇਈਏ। ਮੱਘਰ ਬੋਲਿਆ, ਇੰਨੇ ਪੈਸੇ ਮੈਂ ਕਿੱਥੋਂ ਲਿਆਵਾਂ? ਕੈਨੇਡਾ ਵਿੱਚ ਬਹੁਤ ਮਹਿੰਗਾਈ ਹੈ। ਬਲਬੀਰੋ, ਮੈਨੂੰ ਕੁਝ ਨਹੀਂ ਪਤਾ, ਤੂੰ ਬੱਸ ਕਿੱਲਾ ਗਹਿਣੇ ਰੱਖ ਤੇ ਚੰਨੀ ਨੂੰ ਬਾਹਰ ਭੇਜ। ਬਲਬੀਰੋ ਦੇ ਕਹਿਣ 'ਤੇ ਤੇਜੇ ਨੇ ਉਹ ਕਿੱਲਾ ਗਹਿਣੇ ਲੈ ਲਿਆ ਤੇ ਪੈਸੇ ਦੇ ਦਿੱਤੇ। ਪਾਸੇ ਖੜ੍ਹੀ ਜੋਤੀ ਨੇ ਕਿਹਾ, "ਚਾਚੀ, ਇਹ ਦਿਨ-ਰਾਤ ਮਿਹਨਤ ਕਰਕੇ ਪਾਈ-ਪਾਈ ਇਕੱਠੀ ਕਰਦਾ ਹੈ।" ਨਿਰਮਲ ਦੇ ਪੁੱਛਣ 'ਤੇ ਜਸਪ੍ਰੀਤ ਨੇ ਦੱਸਿਆ ਕਿ ਬਲਜਿੰਦਰ ਦੀ ਜਾਤ ਆਪਣੀ ਜਾਤ ਨਾਲ ਨਹੀਂ ਮਿਲਦੀ। ਵੀਰਪਾਲ ਨੇ ਗੱਲ ਸੰਭਾਲੀ ਤੇ ਕਿਹਾ, "ਅੱਜ-ਕੱਲ੍ਹ ਰਿਸ਼ਤੇ ਪਿਆਰ ਨਾਲ ਨਿਭਦੇ ਹਨ, ਜਾਤਾਂ ਵੇਖ ਕੇ ਨਹੀਂ। ਮੁੰਡਾ ਭਾਵੇਂ ਕਿਸੇ ਵੀ ਜਾਤ ਦਾ ਹੋਵੇ, ਬੱਸ ਰਿਸ਼ਤਾ ਕਰ ਦਿਓ।" ਨਿਰਮਲ ਨੇ ਜਸਪ੍ਰੀਤ ਦੇ ਸਿਰ 'ਤੇ ਹੱਥ ਰੱਖਿਆ, "ਪੁੱਤ, ਤੇਰੀ ਖੁਸ਼ੀ ਵਿੱਚ ਹੀ ਸਾਡੀ ਖੁਸ਼ੀ ਹੈ। ਹੁਣ ਤੂੰ ਆਪਣੀਆਂ ਖੁਸ਼ੀਆਂ ਮਾਣ।" ਜਸਪ੍ਰੀਤ ਬਹੁਤ ਖੁਸ਼ ਹੋਈ। ਜਦੋਂ ਜਸਪ੍ਰੀਤ ਹਸਪਤਾਲ ਗਈ ਤੇ ਬਲਜਿੰਦਰ ਨੂੰ ਦੱਸਿਆ ਕਿ ਘਰਦੇ ਮੰਨ ਗਏ ਹਨ, ਤਾਂ ਅੰਜਲੀ ਨੇ ਵਧਾਈਆਂ ਦਿੱਤੀਆਂ। ਦੁਪਹਿਰ ਵੇਲੇ ਬਲਜਿੰਦਰ ਲੈਬ ਵਿੱਚ ਕੰਮ ਕਰ ਰਿਹਾ ਸੀ। ਤਾਨੀਆ ਨੇ ਸਾਜ਼ਿਸ਼ ਤਹਿਤ ਇੱਕ ਹੋਰ ਪਵਨ ਨੂੰ ਜਸਪ੍ਰੀਤ ਦੇ ਨੇੜੇ ਭੇਜਿਆ ਤਾਂ ਜੋ ਬਲਜਿੰਦਰ ਨੂੰ ਗਲਤਫਹਿਮੀ ਹੋਵੇ। ਪਰ ਬਲਜਿੰਦਰ ਨੂੰ ਆਪਣੇ ਕੰਮ ਤੇ ਜਸਪ੍ਰੀਤ 'ਤੇ ਪੂਰਾ ਭਰੋਸਾ ਸੀ। ਬਲਬੀਰੋ ਨੇ ਚੰਨੀ ਦੇ ਵੀਜ਼ੇ ਦੇ ਪੈਸੇ ਭਰ ਦਿੱਤੇ। ਚੰਨੀ ਬਹੁਤ ਖੁਸ਼ ਸੀ। ਪਰ ਕੁਝ ਦਿਨਾਂ ਬਾਅਦ ਰੋਮੀ ਦੇ ਪੱਟ ਦੇ ਜ਼ਖ਼ਮ ਵਿੱਚ ਰੇਸ਼ਾ ਪੈ ਗਿਆ। ਉਸ ਨੂੰ ਮੋਹਾਲੀ ਦੇ ਹਸਪਤਾਲ ਲਿਜਾਇਆ ਗਿਆ। ਬਲਬੀਰੋ ਨੇ ਮੋਗੇ ਤੋਂ ਪਵਨ ਨੂੰ ਵੀ ਬੁਲਾ ਲਿਆ। ਜਦੋਂ ਜਸਪ੍ਰੀਤ ਨੇ ਫਾਈਲ ਦੇਖੀ ਤਾਂ ਉਸ ਨੂੰ ਪਤਾ ਲੱਗਿਆ ਇਹ ਮਰੀਜ਼ ਰੋਮੀ ਹੀ ਹੈ। ਜਸਪ੍ਰੀਤ ਨੇ ਇਨਸਾਨੀਅਤ ਦੇ ਨਾਤੇ ਉਸ ਦਾ ਪਤਾ ਲਿਆ। ਹਸਪਤਾਲ ਵਿੱਚ ਜਸਪ੍ਰੀਤ ਦੀ ਮੰਮੀ ਤੇ ਰੋਮੀ ਦਾ ਡੈਡੀ ਮੱਘਰ ਸਿੰਘ ਮਿਲੇ। ਮੱਘਰ ਸਿੰਘ ਰੋ ਕੇ ਆਪਣੀਆਂ ਗਲਤੀਆਂ ਮੰਨ ਰਿਹਾ ਸੀ ਕਿ ਕਿਵੇਂ ਉਹਨਾਂ ਨੇ ਇੱਕ ਸਿਆਣੀ ਨੂੰਹ ਨੂੰ ਘਰੋਂ ਕੱਢਿਆ ਸੀ। ਜਸਪ੍ਰੀਤ ਨੇ ਉਹਨਾਂ ਨੂੰ ਹੌਸਲਾ ਦਿੱਤਾ। ਬਲਜਿੰਦਰ ਦੀ ਮਾਂ ਨੂੰ ਵੀ ਸੱਚਾਈ ਦਾ ਪਤਾ ਲੱਗਿਆ ਕਿ ਜਸਪ੍ਰੀਤ ਗਲਤ ਨਹੀਂ ਸੀ। ਉਸ ਨੇ ਜਸਪ੍ਰੀਤ ਨੂੰ ਸ਼ਗਨ ਦੇ ਕੇ ਪਿਆਰ ਕੀਤਾ। ਉੱਧਰ ਚੰਨੀ ਤੇ ਵਿੱਕੀ ਆਪਸ ਵਿੱਚ ਮਿਲੇ ਹੋਏ ਸਨ। ਚੰਨੀ ਦੀ ਫਲਾਈਟ 25 ਮਾਰਚ ਦੀ ਸੀ, ਪਰ ਅਚਾਨਕ ਦੁਨੀਆ ਵਿੱਚ ਕਰੋਨਾ ਮਹਾਂਮਾਰੀ ਫੈਲ ਗਈ। ਦੇਸ਼ ਵਿੱਚ ਲਾਕਡਾਊਨ ਲੱਗ ਗਿਆ। ਚੰਨੀ ਦਾ ਬਾਹਰ ਜਾਣ ਦਾ ਸੁਪਨਾ ਟੁੱਟ ਗਿਆ। ਚੰਨੀ ਨੇ ਵਿੱਕੀ ਨਾਲ ਮਿਲ ਕੇ ਘਰੋਂ ਭੱਜਣ ਦਾ ਫੈਸਲਾ ਕੀਤਾ। ਉਸ ਨੇ ਬਲਬੀਰੋ ਨੂੰ ਫੋਨ ਕਰਕੇ ਸਾਫ਼ ਕਹਿ ਦਿੱਤਾ, "ਮੈਂ ਘਰੋਂ ਭੱਜ ਗਈ ਹਾਂ। ਮੈਨੂੰ ਲੱਭਣ ਦੀ ਕੋਸ਼ਿਸ਼ ਨਾ ਕਰਨਾ। ਮੈਂ ਰੋਮੀ ਨਾਲ ਨਹੀਂ ਰਹਿ ਸਕਦੀ।" ਬਲਬੀਰੋ ਦਾ ਸਭ ਕੁਝ ਲੁੱਟਿਆ ਗਿਆ, ਪੈਸੇ ਵੀ ਗਏ ਤੇ ਜ਼ਮੀਨ ਵੀ। ਪਰ ਰੋਮੀ ਨੇ ਹੌਸਲਾ ਨਾ ਹਾਰਿਆ। ਪਵਨ ਨੇ ਰੋਮੀ ਦੀ ਬਹੁਤ ਸੇਵਾ ਕੀਤੀ। ਬਾਅਦ ਵਿੱਚ ਬਲਬੀਰੋ ਨੇ ਪਵਨ ਤੇ ਰੋਮੀ ਦਾ ਵਿਆਹ ਕਰ ਦਿੱਤਾ। ਚੰਨੀ ਨਾਲ ਹੋਈ ਠੱਗੀ ਦਾ ਉਸ ਨੂੰ ਬਾਅਦ ਵਿੱਚ ਪਤਾ ਲੱਗਿਆ ਕਿ ਏਜੰਟ ਪੈਸੇ ਲੈ ਕੇ ਭੱਜ ਗਿਆ ਸੀ। ਜਸਪ੍ਰੀਤ ਤੇ ਬਲਜਿੰਦਰ ਦਾ ਰਿਸ਼ਤਾ ਪੱਕਾ ਹੋ ਗਿਆ। ਦੋਵਾਂ ਦਾ ਵਿਆਹ ਬਹੁਤ ਸਾਦਗੀ ਨਾਲ ਹੋਇਆ। ਵਿਆਹ ਦੀ ਪਹਿਲੀ ਰਾਤ ਜਸਪ੍ਰੀਤ ਨੇ ਕਿਹਾ, "ਹੁਣ ਮੈਨੂੰ ਤੁਹਾਡੇ ਤੋਂ ਕੋਈ ਜੁਦਾ ਨਹੀਂ ਕਰ ਸਕਦਾ।" ਬਲਜਿੰਦਰ ਨੇ ਉਮਰ ਭਰ ਸਾਥ ਨਿਭਾਉਣ ਦਾ ਵਾਅਦਾ ਕੀਤਾ। ਰੋਮੀ ਤੇ ਪਵਨ ਨੇ ਮਿਲ ਕੇ ਇੱਕ ਛੋਟਾ ਜਿਹਾ ਕਲੀਨਿਕ ਖੋਲ੍ਹ ਲਿਆ। ਸਾਰੇ ਪਾਤਰ ਆਪਣੀਆਂ ਗਲਤੀਆਂ ਤੋਂ ਸਿੱਖ ਕੇ ਹੁਣ ਖੁਸ਼ ਸਨ। ਸਿੱਖਿਆ: ਲਾਲਚ ਮਨੁੱਖ ਨੂੰ ਕੁਦਰਤ ਤੇ ਇਨਸਾਨੀਅਤ ਤੋਂ ਦੂਰ ਲੈ ਜਾਂਦਾ ਹੈ। ਧੋਖੇ ਤੇ ਬੇਵਫ਼ਾਈ ਦਾ ਅੰਤ ਹਮੇਸ਼ਾ ਦੁਖਦਾਈ ਹੁੰਦਾ ਹੈ। ਸਾਨੂੰ ਜਾਤ ਪਾਤ ਦੇ ਭੇਦਭਾਵ ਤੋਂ ਉੱਪਰ ਉੱਠ ਕੇ ਇਨਸਾਨੀਅਤ ਦਾ ਰਿਸ਼ਤਾ ਨਿਭਾਉਣਾ ਚਾਹੀਦਾ ਹੈ। ਹਾਂਜੀ ਦੋਸਤੋ, ਇਹ ਸੀ ਕਹਾਣੀ ਦਾ ਆਖਰੀ ਭਾਗ।